ਅੱਜ ਭਵਾਨੀਗੜ੍ਹ ਵਿਖੇ ਖਾਲਸਾ ਪੰਥ ਦੇ ਸਿਰਜਣਹਾਰ ਸੰਤ ਸਿਪਾਹੀ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ 358ਵੇਂ ਪ੍ਰਕਾਸ਼ ਪੁਰਬ ਦੇ ਮੌਕੇ ਤੇ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਇਸ ਦੌਰਾਨ ਭਵਾਨੀਗੜ੍ਹ ਟਰੱਕ ਯੂਨੀਅਨ ਵਿਖੇ ਪੀਜ਼ਿਆਂ ਦਾ ਲੰਗਰ ਤੇ ਭਵਾਨੀਗੜ੍ਹ ਮੇਨ ਬਾਜ਼ਾਰ ਗਊਸ਼ਾਲਾ ਚੌਂਕ ਵਿਖੇ ਦੁਕਾਨਦਾਰਾਂ ਵੱਲੋਂ ਇਕੱਠੇ ਹੋ ਕੇ ਦੁੱਧ ਦਾ ਲੰਗਰ ਚਲਾਇਆ ਗਿਆ। ਇਸ ਦੌਰਾਨ ਸੰਗਤਾਂ ਵੱਲੋਂ ਕਿਹਾ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਵਿਸ਼ਵ ਦੇ ਧਾਰਮਿਕ ਇਤਿਹਾਸ ਅੰਦਰ ਉਹ ਰਹਿਬਰ ਹਨ, ਜਿਨ੍ਹਾਂ ਦਾ ਜੀਵਨ ਅਤੇ ਸ਼ਖਸੀਅਤ ਮਾਨਵਤਾ ਲਈ ਚਾਨਣ ਮੁਨਾਰਾ ਹੈ। ਗੁਰੂ ਸਾਹਿਬ ਜੀ ਨੇ ਆਪਣੇ ਸਰਬੰਸ ਧਰਮ ਅਤੇ ਮਨੁੱਖੀ ਕਦਰਾਂ ਕੀਮਤਾਂ ਦੀ ਮਜ਼ਬੂਤੀ ਅਤੇ ਜ਼ੁਲਮ ਦੇ ਖਾਤਮੇ ਲਈ ਕੁਰਬਾਨ ਕੀਤਾ। ਇਹ ਕੋਈ ਛੋਟੀ ਗੱਲ ਨਹੀਂ ਕਿ ਗੁਰੂ ਸਾਹਿਬ ਨੇ ਆਪਣਾ ਸਾਰਾ ਪਰਿਵਾਰ ਵਾਰ ਕੇ ਕੋਈ ਗਿਲਾ ਨਹੀਂ ਕੀਤੀ, ਸਗੋਂ ਕਰਤਾ ਪੁਰਖ ਦਾ ਸ਼ੁਕਰਾਨਾ ਕੀਤਾ। ਦਸ਼ਮੇਸ਼ ਪਿਤਾ ਸਾਰਾ ਜੀਵਨ ਸਮੁੱਚੀ ਮਾਨਵਤਾ ਭਾਵ ਹਰ ਧਰਮ ਤੇ ਹਰ ਵਰਗ ਤੇ ਫਿਰਕੇ ਲਈ ਇਕਸਾਰ ਹਨ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਹਰਦੀਪ ਸਿੰਘ ਹੈ ਜੀ, ਠੀਕ ਹੈ ਜੀ। ਅੱਜ ਆਪਾਂ ਪੀਜ਼ੇ ਦਾ ਲੰਗਰ ਲਗਾਇਆ ਜੀ ਸ੍ਰੀ ਗੋਬਿੰਦ ਸਿੰਘ ਦੀ ਯਾਦ ਦੇ ਵਿੱਚ ਜੀ, ਠੀਕ ਹੈ ਜੀ। ਇਹ ਆਪਾਂ ਅੱਜ ਤਾਂ ਲਗਾਇਆ ਜੀ ਕਿਉਂਕਿ ਦੇਖੋ ਪਿੱਛੇ ਛੋਟੇ ਸਾਹਿਬਜ਼ਾਦਿਆਂ ਦੇ ਦਿਨਾਂ ਦੇ ਵਿੱਚ ਤਾਂ ਆਪਾਂ ਨੂੰ ਕਮੇਟੀ ਨੇ ਅਨਾਉਂਸ ਕੀਤਾ ਸੀ ਜੀ, ਠੀਕ ਹੈ, ਵੀ ਆਪਾਂ ਕਿਸੇ ਵੀ ਆਈਟਮ ਦਾ ਲੰਗਰ ਨਹੀਂ ਲਗਾ ਸਕਦੇ, ਸਾਦਾ ਭੋਜਨ ਚੱਲੂਗਾ ਜੀ। ਤਾਂ ਆਪਾਂ ਅੱਜ 6 ਤਰੀਕ ਜੀ, 6 ਜਨਵਰੀ 2025, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਤੇ ਜੀ ਆਪਾਂ ਪੀਜ਼ੇ ਦਾ ਲੰਗਰ ਲਗਾਇਆ ਜੀ ਭਵਾਨੀਗੜ੍ਹ ਦੇ ਵਿੱਚ ਜੀ, ਠੀਕ ਹੈ ਜੀ। ਸਾਰੇ ਅਸੀਂ ਜਿੰਨੇ ਵੀ ਮੁੰਡੇ ਕੰਮ ਕਰਦੇ ਆ ਜੀ, ਭਵਾਨੀਗੜ੍ਹ ਜੀ, ਸੰਗਰੂਰ, ਸੁਨਾਮ, ਪਟਿਆਲੇ ਜੀ, ਜਿੰਨੇ ਵੀ ਜਿੱਥੇ ਜਿੱਥੇ ਸਾਡੀਆਂ ਬ੍ਰਾਂਚਾਂ ਨੇ ਜੀ।
ਇਹ ਪੀਜ਼ੇ ਦੀ ਕੰਮ ਕਰ ਰਹੇ ਹੋ ਤੁਸੀਂ?
ਹਾਂਜੀ, ਆਪਣਾ ਪੀਜ਼ੇ ਦਾ ਕੰਮ ਹੈ ਜੀ ਸਾਰੇ ਕਿਤੇ ਜੀ। ਤਾਂ ਆਪਾਂ ਅੱਜ ਸਾਡੀ ਖੁਸ਼ੀ ਸਾਰੇ ਮੁੰਡਿਆਂ ਦੀ ਰਲ ਕੇ ਜੀ, ਤਾਂ ਅਸੀਂ ਅੱਜ ਇੱਕ ਛੋਟੀ ਸੇਵਾ ਲਾਈ ਹੈ ਜੀ।
ਹਾਂਜੀ ਸਰ, ਆਪਣਾ ਨਾਮ ਜੀ?
ਗੁਰਪ੍ਰੀਤ ਸਿੰਘ ਹੈ ਜੀ।
ਅੱਜ ਲੰਗਰ ਲਗਾਇਆ ਗਿਆ ਦੁੱਧ ਦਾ, ਕਿਸ ਸੰਬੰਧ ਚ ਲਗਾਇਆ ਗਿਆ?
ਲੰਗਰ ਅੱਜ ਜੀ ਇਹ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸਵੇਂ ਪਾਤਸ਼ਾਹ ਦਾ ਪ੍ਰਕਾਸ਼ ਪੁਰਬ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਗਊਸ਼ਾਲਾ ਚੌਂਕ ਭਵਾਨੀਗੜ੍ਹ ਤੇ ਸਾਰੇ ਦੁਕਾਨਦਾਰ ਭਰਾਵਾਂ ਨੇ ਰਲ ਮਿਲ ਕੇ ਦੁੱਧ ਦਾ ਲੰਗਰ ਹੈ ਜਿਹੜਾ ਹਰੇਕ ਸਾਲ ਲਾਉਂਦੇ ਆ ਜੀ ਆਪਾਂ। ਪਿਛਲੇ ਸਾਲ ਵੀ ਲਗਾਇਆ ਸੀ, ਇਸ ਸਾਲ ਵੀ ਸਾਰਿਆਂ ਨੇ, ਸਾਰਿਆਂ ਦੇ ਪਿਆਰ ਸਦਕਾ ਸਾਰਿਆਂ ਨੇ ਰਲ ਮਿਲ ਕੇ ਜਿਹੜਾ ਲੰਗਰ ਹੈ ਇਹ ਗੁਰਪੁਰਬ ਨੂੰ ਮੱਦੇਨਜ਼ਰ ਰੱਖਦੇ ਹੋਏ ਲਾਇਆ ਜੀ।
ਇਹ ਦੁੱਧ ਦੇ ਵਿੱਚ ਕੀ ਕੀ ਮਿਕਸ ਕੀਤਾ ਗਿਆ ਹੈ ਜੀ?
ਦੁੱਧ ਦੇ ਵਿੱਚ ਜੀ ਡਰਾਈ ਫਰੂਟ ਜਿਵੇਂ ਬਦਾਮ, ਕਾਜੂ, ਪਿਸਤਾ, ਇਲਾਚੀ ਤੇ ਕਾਸਟਰਡ ਵਗੈਰਾ ਪਾ ਕੇ, ਮਤਲਬ ਕਿ ਕੇਸਰ ਵਗੈਰਾ ਸਾਰਾ ਕੁਝ ਪਾ ਕੇ।
ਕਿੰਨੇ ਚਿਰ ਚੱਲੇਗਾ ਜੀ ਇਹ ਲੰਗਰ, ਕਿੰਨੇ ਵਜੇ?
ਇਹ ਸਵੇਰੇ ਤਕਰੀਬਨ 10 ਕੁ ਵਜੇ ਚਲਾਤਾ ਸੀ, ਸ਼ਾਮ ਨੂੰ 5-6 ਵਜੇ ਤੱਕ ਮਤਲਬ ਕਿ ਚੱਲੂਗਾ ਜੀ, ਪੂਰਾ ਦਿਨ ਚੱਲੂਗਾ।
ਹਾਂਜੀ ਸਰ, ਆਪਣਾ ਨਾਮ ਜੀ?
ਮੇਰਾ ਨਾਮ ਜੀ ਮਿੱਠੂ ਖਾਨ।
ਅੱਜ ਲੰਗਰ ਲਗਾਇਆ ਗਿਆ, ਕਿਸ ਸੰਬੰਧ 'ਚ ਇਹ ਲੰਗਰ ਲਗਾਇਆ ਗਿਆ?
ਇਹ ਅੱਜ ਗੁਰੂ ਗੋਬਿੰਦ ਸਿੰਘ ਜੀਆਂ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਇਹ ਭਾਈਚਾਰੇ ਵੱਲੋਂ, ਗਊਸ਼ਾਲਾ ਚੌਂਕ ਵੱਲੋਂ ਇਹ ਲੰਗਰ ਲਾਇਆ ਗਿਆ। ਇਹ ਪਿਛਲੀ ਸਾਲ ਵੀ ਲਾਇਆ ਗਿਆ ਸੀਗਾ ਤੇ ਇਸ ਕਰਕੇ ਇਹ ਅੱਜ ਦੁੱਧ ਦਾ ਲੰਗਰ ਲਾਇਆ ਗਿਆ ਹੈਗਾ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਸਾਰੇ ਭਾਈ ਰਲ ਮਿਲ ਕੇ ਸਾਰੇ ਧਰਮਾਂ ਨੂੰ ਇਹ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਹੈ। ਗੁਰੂ ਗੋਬਿੰਦ ਸਿੰਘ ਇੱਕ ਜਣੇ ਦੇ ਨਹੀਂ ਤੇ ਉਹ ਨਾ ਸਿੱਖ ਭਾਈਚਾਰੇ ਦੇ ਤੇ, ਨਾ ਮੁਸਲਮਾਨ ਭਾਈਚਾਰੇ ਦੇ ਤੇ, ਨਾ ਹਿੰਦੂ ਭਾਈਚਾਰੇ ਦੇ ਤੇ, ਉਹ ਸਾਰਿਆਂ ਦੇ ਸਾਂਝੇ ਵੀਰ ਸੀਗੇ। ਅਸੀਂ ਸਾਰੇ ਭਾਈਚਾਰੇ ਨੂੰ ਇਹੀ ਗੁਜ਼ਾਰਿਸ਼ ਕਰਦੇ ਹਾਂ ਵੀ ਸਾਰਿਆਂ ਨੂੰ ਰਲ ਮਿਲ ਕੇ ਇਹ ਕਰਨਾ ਚਾਹੀਦਾ ਹੈ।